ਹਾਜ਼ਰਾ ਹਜ਼ੂਰ, ਸਭਨਾਂ ਦੇ ਸਾਂਝੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰਾਂ ਦੇ ਪਾਵਨ ਹਜ਼ੂਰ, ਜੋ ਗੁਰਮੁਖ ਸੇਵਕ ਪਰਿਵਾਰ ਵੱਲੋਂ ਸਾਹਿਬ ਦਾ ਓਟ ਆਸਰਾ ਲਿਆ ਹੈ, ਇਸ ਵਿਸ਼ੇਸ਼ ਗੁਰਮਤਿ ਸਮਾਗਮ ਅੰਦਰ ਆਪ ਸਮੂਹ ਜਗਿਆਸੂ ਵਡਭਾਗੀ ਜਨ ਸੁਭਾਏ ਮਾਨ ਹੋਏ ਹੋ। ਸਤਿਗੁਰ ਦੇ ਪਾਵਨ ਅੰਮ੍ਰਿਤ ਬੋਲ ਕੀਰਤਨ ਰੂਪ ਦੇ ਵਿੱਚ ਆਪ ਜੀ ਨੇ ਸਰਵਣ ਕੀਤੇ ਨੇ। ਆਓ ਕੁਝ ਸਮਾਂ ਗੁਰਮਤਿ ਵਿਚਾਰਾਂ ਦੀ ਸਾਂਝ ਪਾਈਏ, ਕਿਉਂਕਿ ਜਿੱਥੇ ਕੀਰਤਨ ਸਤਿਗੁਰ ਨੂੰ ਸੁਣਨਾ ਹੈ, ਕਥਾ ਵਿਚਾਰ ਹੁੰਦਾ ਮਨ ਕਰਕੇ ਸਮਝਣਾ, ਫਿਰ ਅੱਗੇ ਗੁਰੂ ਦੀ ਕਿਰਪਾ ਵਰਤਦੀ ਹੈ ਜਿੱਥੇ ਆਪਾਂ ਆਤਮ ਰੂਪ ਅੰਦਰ ਸਮਾ ਜਾਂਦੇ ਹਾਂ। ਕੰਨਾਂ ਦੇ ਨਾਲ ਸੁਣਿਆ ਹੈ, ਮਨ ਨਾਲ ਸਮਝਿਆ ਹੈ, ਆਤਮ ਦੇ ਨਾਲ ਸਮਾ ਜਾਣਾ ਹੁੰਦਾ ਹੈ। ਤੋ ਬਹੁਤ ਵੱਡੀ ਦਾਤ ਹੈ ਸਤਿਗੁਰ ਦੇ ਪਾਵਨ ਦਰ ਘਰ ਸੁਣਨਾ ਅੰਮ੍ਰਿਤ ਬਾਣੀ ਨੂੰ, ਗੁਰੂ ਕੀ ਪਾਵਨ ਬਾਣੀ ਦਾ ਪਾਠ ਕਰਨਾ, ਗੁਰੂ ਕੀ ਪਾਵਨ ਕਥਾ ਵਿਚਾਰ ਦੇ ਨਾਲ ਜੁੜਨਾ, ਇਹ ਬਹੁਤ ਵੱਡਾ ਉੱਦਮ ਹੈ ਜੋ ਸਤਿਗੁਰੂ ਸਿੱਖ ਨੂੰ ਬਖਸ਼ਦੇ ਨੇ। ਜਿਸ ਉੱਦਮ ਦਾ ਸਦਕਾ ਜੀਵਨ ਆਪਣੇ ਮਨੋਰਥ ਦੇ ਨਾਲ ਜੁੜ ਜਾਂਦਾ ਹੈ। ਆਓ ਵਿਚਾਰ ਦੀ ਰਮਤਾ ਤੋਂ ਪਹਿਲਾਂ ਪਿਆਰ ਸਾਹਿਤ ਫਤਿਹ ਦੀ ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਅੰਦਰ ਇਸਤਰੀ ਦਾ ਬਹੁਤ ਵੱਡਾ ਯੋਗਦਾਨ ਹੈ। ਬਹੁਤ ਸੁੱਖ, ਦਾਤਾਂ, ਫਲ ਇਸਤਰੀ ਨੇ ਸਮਾਜ ਦੀ ਝੋਲੀ 'ਚ ਪਾਏ ਨੇ। ਕਦੇ ਧੀ ਰੂਪ ਦੇ ਅੰਦਰ ਲਾਡ ਲਡਾਇਆ, ਭੈਣ ਰੂਪ ਦੇ ਅੰਦਰ ਪਿਆਰ ਕੀਤਾ, ਪਤਨੀ ਦੇ ਰੂਪ ਅੰਦਰ ਸਾਥੀ ਬਣ ਕੇ ਸਹਿਯੋਗ ਦਿੱਤਾ, ਮਾਂ ਰੂਪ ਦੇ ਅੰਦਰ ਪਾਲਣ ਪੋਸ਼ਣਾ ਕੀਤੀ ਹੈ। ਪਰ ਇਹ ਵੀ ਹਕੀਕਤ ਹੈ, ਚਲੋ ਆਮ ਲੋਕਾਂ ਦੀ ਬਾਤ ਛੱਡੀਏ, ਧਰਮ ਦੇ ਜਗਤ ਵਿੱਚ ਵੀ ਬਹੁਤ ਐਸੀਆਂ ਹਸਤੀਆਂ ਹੋਈਆਂ ਨੇ ਜਿਨ੍ਹਾਂ ਨੇ ਇਸਤਰੀ ਨੂੰ ਕਬੂਲ ਨਹੀਂ ਕੀਤਾ। ਖੈਰ ਆਪਾਂ ਉਹ ਕੰਪੈਰੀਜ਼ਨ ਨਹੀਂ ਕਰਨਾ, ਆਪਾਂ ਤੇ ਆਪਣੇ ਵਿਹੜੇ ਵੱਲ ਵੇਖਾਂਗੇ ਜੋ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ।
ਪਰ ਇਹ ਹਕੀਕਤ ਹੈ, ਜਿਤਨਾ ਕੁਝ ਇਸਤਰੀ ਨੇ ਸਮਾਜ ਮਾਨਵਤਾ ਦੀ ਝੋਲੀ 'ਚ ਪਾਇਆ, ਬਦਲੇ ਵਿੱਚ ਸਮਾਜ ਨੇ ਉਹ ਦਿੱਤਾ ਨਹੀਂ ਹੈ। ਇੱਥੋਂ ਤੱਕ ਸਤਕਾਰ ਦਾ ਹੱਕ ਵੀ ਉਹ ਵੀ ਪ੍ਰਾਪਤ ਨਹੀਂ ਹੋਇਆ। ਤੋ ਮੇਰੇ ਗੁਰਦੇਵ ਨੇ ਬਹੁਤ ਵੱਡੀ ਕਿਰਪਾ ਕੀਤੀ, ਕਿਉਂਕਿ ਸਤਿਗੁਰ ਦੇ ਇਸ ਦਰ ਘਰ ਕੋਈ ਵਿਤਕਰਾ ਨਹੀਂ ਹੈ, ਕੋਈ ਇਸਤਰੀ, ਕੋਈ ਪੁਰਸ਼ ਦਾ, ਕੋਈ ਅਮੀਰ, ਕੋਈ ਗਰੀਬ ਦਾ, ਕੋਈ ਵੱਡੇ, ਕੋਈ ਛੋਟੇ ਦਾ। ਸਾਹਿਬ ਦੇ ਘਰ ਇਹ ਨਹੀਂ ਹੈ ਵੀ ਕੋਈ ਇੱਕ ਜਮਾਤ, ਇੱਕ ਪੱਖ ਹੀ ਰੱਬ ਦੇ ਗੁਣ ਗਾ ਸਕਦਾ ਜਾਂ ਰੱਬ ਨੂੰ ਪਾ ਸਕਦਾ। ਇੱਥੇ ਕੋਈ ਵੀ ਇਸਤਰੀ, ਕੋਈ ਵੀ ਪੁਰਸ਼ ਵਾਹਿਗੁਰੂ ਅਕਾਲ ਪੁਰਖ ਦੀ ਬੰਦਗੀ ਭਗਤੀ ਨਾਲ ਜੁੜ ਸਕਦਾ ਹੈ। ਸਤਿਗੁਰ ਦੇ ਵਿਹੜੇ 'ਚ ਕੋਈ ਵੀ ਬਾਣੀ ਪੜ੍ਹ ਸਕਦਾ ਹੈ, ਅੰਮ੍ਰਿਤ ਪਾਨ ਕਰ ਸਕਦਾ ਹੈ। ਜਿੱਥੇ ਸਿੱਖ ਨੂੰ ਸਿੰਘ ਸ਼ਬਦ ਦਿੱਤਾ, ਉੱਥੇ ਬੀਬੀਆਂ ਨੂੰ ਕੌਰ ਸ਼ਬਦ ਮਿਲਿਆ। ਖਾਲਸਾ ਸ਼ਬਦ ਵੇਖੋ ਇਸਤਰੀਆਂ ਵੀ ਵਰਤ ਸਕਦੀਆਂ ਨੇ, ਪੁਰਸ਼ ਵੀ ਵਰਤ ਸਕਦੇ ਨੇ, ਕੋਈ ਮਨਾਹੀ ਥੋੜ੍ਹਾ ਹੈ। ਇੱਥੇ ਤੇ ਸਤਿਗੁਰਾਂ ਨੇ ਬਹੁਤ ਮਾਣ ਸਨਮਾਨ ਬਖਸ਼ਿਸ਼ ਕੀਤਾ। ਧੰਨ ਗੁਰੂ ਨਾਨਕ ਸਾਹਿਬ ਦੇ ਜਗਤ ਪ੍ਰਸਿੱਧ ਉਹ ਬੋਲ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕਿਉਂ ਕਹਿਣਾ ਪਿਆ ਸਤਿਗੁਰ ਨੂੰ? ਕਿਉਂਕਿ ਸਮਾਜ ਵਿੱਚ ਮੰਦਾ ਆਖਿਆ ਜਾ ਰਿਹਾ ਸੀ, ਤਾਂ ਹੀ ਗੁਰੂ ਨਾਨਕ ਸਾਹਿਬ ਨੂੰ ਸਮਝਾਉਣਾ ਪਿਆ, ਭਲਿਓ ਜਿਸ ਕੁੱਖ ਤੋਂ ਰਾਜੇ ਜਨਮੇ ਨੇ, ਪੀਰ ਗੁਰੂ ਜਨਮੇ ਨੇ, ਉਹਨੂੰ ਕਿਉਂ ਤੁਸੀਂ ਤਾਨੇ ਮਾਰਦੇ ਹੋ? ਇੱਥੋਂ ਤੱਕ ਸਤੀ ਪ੍ਰਥਾ ਸੀ, ਇਸਤਰੀਆਂ ਘੁੰਡ ਕੱਢ ਕੇ ਆਉਂਦੀਆਂ ਸੀ। ਗੁਰੂ ਅੰਗਦ ਦੇਵ ਸਾਹਿਬ ਨੇ ਹੁਕਮ ਕਰ ਦਿੱਤਾ ਸੀ, ਕੋਈ ਵੀ ਬੀਬੀ ਸੰਗਤ ਵਿੱਚ ਘੁੰਡ ਕੱਢ ਕੇ ਨਾ ਆਏ। ਗੁਰੂ ਨਾਨਕ ਸਾਹਿਬ ਨੇ ਹੋਕਾ ਦਿੱਤਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਵੇਖੋ ਦੁਨੀਆ ਇਸਤਰੀ ਦੇ ਮੁਖ ਨੂੰ ਸਲਾਉਂਦੀ ਹੈ, ਗੁਰੂ ਨਾਨਕ ਸਾਹਿਬ ਨੇ ਕੁੱਖ ਨੂੰ ਸਲਾਹਿਆ। ਤੇ ਸੱਚ ਜਾਣਿਓ ਐਸਾ ਵੀ ਹੋਇਆ, ਕੁੱਖ ਨੂੰ ਉਜਾੜਿਆ ਵੀ ਗਿਆ, ਅੱਜ ਵੀ ਹੋ ਰਿਹਾ, ਇਸ ਤਰ੍ਹਾਂ ਦਾ ਵਰਤ ਰਿਹਾ। ਕਿਸੇ ਅਦੀਬ ਦੇ ਬੜੇ ਪਿਆਰੇ ਬੋਲ ਨੇ, ਵੇਖ ਬਾਬਾ ਨਾਨਕ ਅੱਜ ਫੇਰ ਅਖਬਾਰ ਦੀ ਖਬਰ ਬਣੀ ਹੈ, ਇੱਕ ਅਣਜੰਮੀ ਧੀ ਦੀ ਮਾਂ ਦੀ ਕੁੱਖ 'ਚ ਹੀ ਕਬਰ ਬਣੀ ਹੈ। ਐਸਾ ਹੋਇਆ, ਐਸਾ ਵਰਤ ਰਿਹਾ। ਤੋ ਸਤਿਗੁਰਾਂ ਨੇ ਇਹ ਬਖਸ਼ਿਸ਼ਾਂ ਕੀਤੀਆਂ। ਗੁਰੂ ਨਾਨਕ ਸਾਹਿਬ ਨੇ ਹੋਕਾ ਦਿੱਤਾ, ਗੁਰੂ ਅੰਗਦ ਦੇਵ ਸਾਹਿਬ ਨੇ ਬਖਸ਼ਿਸ਼ ਕੀਤੀ। ਪਾਵਨ ਬਾਣੀ 'ਚ ਮਾਤਾ ਖੀਵੀ ਜੀ ਦਾ ਨਾਮ ਆਉਂਦਾ ਹੈ। ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਕਿਆਲੀ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਉਹ ਸਤਿਗੁਰੂ ਹਰਿਦੁਆਰ ਦੀ ਧਰਤੀ ਤੇ ਗਏ, ਸਤੀ ਘਾਟ, ਉੱਥੇ ਗੁਰੂ ਅਮਰਦਾਸ ਸਾਹਿਬ ਨੇ ਕਿਹਾ, ਭਾਈ ਸਤੀਆਂ ਇਹ ਨਹੀਂ ਜਿਨ੍ਹਾਂ ਨੂੰ ਤੁਸੀਂ ਪਤੀ ਮਰੇ ਤੇ ਸਾੜ ਦਿੰਦੇ ਹੋ। ਭਾਈ ਇਹ ਗੁਨਾਹ ਹੈ, ਇਹ ਪਾਪ ਹੈ। ਸਤੀਆਂ ਇਹ ਨਾ ਆਖੀਐ ਜੋ ਮੜੀਆਂ ਲੱਗ ਜਲਨ, ਭੀ ਸੋ ਸਤੀਆਂ ਜਾਣੀਐ ਜੇ ਬਿਰਹਾ ਚੋਟ ਮਰਨ। ਧੰਨ ਗੁਰੂ ਅਮਰਦਾਸ ਸਾਹਿਬ ਨੇ ਵਕਤੀ ਬਾਦਸ਼ਾਹ ਅਕਬਰ ਦੇ ਨਾਲ ਜਦੋਂ ਵਿਚਾਰ ਕੀਤੇ ਸੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਉੱਥੇ ਵੀ ਗੁਰੂ ਅਮਰਦਾਸ ਸਾਹਿਬ ਨੇ ਕਿਹਾ ਸੀ, ਤੂੰ ਬਾਦਸ਼ਾਹ ਹੈ, ਤੂੰ ਹਾਕਮ ਹੈ, ਜਿੱਥੇ ਹੁਕਮ ਚਲਾਉਣਾ ਹੈ ਪਰਜਾ ਤੇ, ਇਹ ਹੁਕਮ ਕਿਉਂ ਨਹੀਂ ਜਾਰੀ ਕਰਦਾ ਵੀ ਸਤੀ ਪ੍ਰਥਾ ਇੱਕ ਗੁਨਾਹ ਹੈ, ਇੱਕ ਪਾਪ ਹੈ। ਹੁਕਮ ਕੀਤੇ ਸਾਹਿਬ ਸੱਚੇ ਪਾਤਸ਼ਾਹ ਨੇ। ਅੱਗੇ ਜਾ ਕੇ ਆਪਾਂ ਵੇਖਦੇ ਹਾਂ ਦਸ ਪਾਤਸ਼ਾਹੀਆਂ ਤੱਕ ਸਮਾਜ ਨੂੰ ਸਾਹਿਬਾਂ ਨੇ ਸੇਧ ਦਿੱਤੀ, ਦਿੰਦੇ ਰਹੇ। ਤੇ ਮੈਂ ਜੋ ਬੇਨਤੀ ਕਰਨੀ ਹੈ, ਜੋ ਇਸਤਰੀ ਦੇ ਪੱਖ ਨੇ, ਧੀ ਰੂਪ ਅੰਦਰ, ਭੈਣ ਰੂਪ ਅੰਦਰ, ਪਤਨੀ ਰੂਪ ਅੰਦਰ, ਮਾਂ ਰੂਪ ਅੰਦਰ, ਮੈਂ ਧੀਆਂ ਦਾ ਜ਼ਿਕਰ ਕਰਨਾ ਹੈ। ਕਿਹੜੀਆਂ ਧੀਆਂ? ਜੋ ਗੁਰੂ ਸਾਹਿਬਾਨਾਂ ਦੀਆਂ ਸਨ। ਦਸ ਪਾਤਸ਼ਾਹੀਆਂ ਦੀ ਜੇ ਆਪਾਂ ਜੀਵਨੀ ਵੇਖਦੇ ਹਾਂ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਭੈਣ ਦਾ ਨਾਮ ਹੈ ਬੇਬੇ ਨਾਨਕੀ। ਧੰਨ ਮਾਤਾ ਤ੍ਰਿਪਤਾ ਜੀ, ਧੰਨ ਪਿਤਾ ਮਹਿਤਾ ਕਲਿਆਣ ਦਾਸ। ਉਹਨਾਂ ਦੀ ਧੀ, ਵੱਡੀ ਧੀ ਹੈ ਬੇਬੇ ਨਾਨਕੀ, ਪੰਜ ਸਾਲ ਵੱਡੇ ਨੇ ਗੁਰੂ ਨਾਨਕ ਸਾਹਿਬ ਤੋਂ। ਨਾਨਕਿਆਂ ਦੇ ਘਰ ਜਨਮੇ ਸਨ, ਨਾਮ ਨਾਨਕੀ ਰੱਖਿਆ। ਤੋ ਕਿਤਨਾ ਵੱਡਾ ਯੋਗਦਾਨ ਹੈ ਉਹਨਾਂ ਦਾ, ਜਿਨ੍ਹਾਂ ਨੇ ਧੰਨ ਗੁਰੂ ਨਾਨਕ ਸਾਹਿਬ ਨੂੰ ਵੀਰ ਕਰਕੇ ਨਹੀਂ, ਪੀਰ ਗੁਰੂ ਕਰਕੇ ਜਾਣਿਆ। ਕਿੰਨਾ ਪਿਆਰ ਹੈ ਧੰਨ ਗੁਰੂ ਨਾਨਕ ਸਾਹਿਬ ਨਾਲ। ਪਿਤਾ ਝਿੜਕਦਾ, ਬੇਬੇ ਨਾਨਕੀ ਰੋਕਦੀ।
ਤੇ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸੁਲਤਾਨਪੁਰ ਦੀ ਧਰਤੀ ਤੇ ਗਏ ਸਨ, ਬੇਬੇ ਨਾਨਕੀ ਭਾਈ ਜੈ ਰਾਮ ਉਹ ਦੂਸਰੇ ਘਰ 'ਚ ਚਲੇ ਗਏ ਸੀ, ਆਪਣਾ ਘਰ ਗੁਰੂ ਨਾਨਕ ਸਾਹਿਬ ਨੂੰ ਸੌਂਪ ਦਿੱਤਾ ਸੀ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਸਾਖੀਆਂ ਦੱਸਦੀਆਂ ਨੇ, ਬੇਬੇ ਨਾਨਕੀ ਯਾਦ ਕਰਦੀ ਹੈ, ਗੁਰੂ ਨਾਨਕ ਹਾਜ਼ਰ ਹੋ ਜਾਂਦੇ ਨੇ। ਤੇ ਜਦੋਂ ਭਾਈ ਮਰਦਾਨਾ ਜੀ ਰਬਾਬ ਲੈਣ ਤੁਰਦੇ ਨੇ, ਪੰਜ ਰੁਪਏ ਬੇਬੇ ਨਾਨਕੀ ਨੇ ਦਿੱਤੇ ਸੀ ਰਬਾਬ ਵਾਸਤੇ। ਗੁਰੂ ਨਾਨਕ ਸਾਹਿਬ ਦੇ ਘਰ ਇਹ ਦਾਤ ਹੈ, ਜਿੱਥੇ ਵੀ ਕੀਰਤਨ ਬਾਣੀ ਪਾਠ ਹੈ ਉੱਥੇ ਇਸਤਰੀ ਨੂੰ ਅਣਗੌਲਿਆਂ ਨਹੀਂ ਕੀਤਾ ਜਾ ਸਕਦਾ। ਬੇਬੇ ਨਾਨਕੀ ਨੇ ਪੰਜ ਰੁਪਏ ਦਿੱਤੇ ਸੀ, ਭਾਈ ਫਿਰੰਦੇ ਕੋਲੋਂ ਰਬਾਬ ਲਿਆਂਦੀ ਸੀ। ਕੀਰਤਨ ਦੇ ਵਿੱਚ ਬੇਬੇ ਨਾਨਕੀ ਦਾ ਯੋਗਦਾਨ ਹੈ। ਤੇ ਧੰਨ ਧੰਨ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ, ਮੈਂ ਬੇਨਤੀ ਕਰਨੀ ਹੈ, ਦੋ ਧੀਆਂ ਨੇ ਗੁਰੂ ਅੰਗਦ ਦੇਵ ਸਾਹਿਬ ਜੀ ਦੀਆਂ, ਤੇ ਜਿਨ੍ਹਾਂ ਦੇ ਜੀਵਨ